ਵਾਹਿਗੁਰੂ। ਕਿੱਤੀ ਚਖੋਂ ਸਾਡੜੇ, ਕਿੱਤੀ ਵੇਸ ਕਰਿਓ। ਪਿਰ ਬਿਨ ਜੋਬਨ ਬਾਦ ਗਇਮ, ਵਾਂਢੀ ਝੂਰੇਂਦੀ ਝੂਰਿਓ। ਧੰਨ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਕਾਫੀ ਰਾਗ ਦੇ ਵਿੱਚ, ਜਿਸ ਦੀ ਕਿ ਇਹ ਨੌਵੀਂ ਅਸ਼ਟਪਦੀ ਹੈ। ਆਓ ਅੱਜ ਇਸ ਤੇ ਜੋ ਪਿਛਲੇ ਚਾਰ ਪਦੇ ਹਨ, ਉਹਨਾਂ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਕਿੱਤੀ ਚਖੋਂ ਸਾਡੜੇ, ਕਿੱਤੀ ਵੇਸ ਕਰਿਓ। ਮੈਂ ਅਨੇਕਾਂ ਹੀ ਸਵਾਦਲੇ ਭੋਜਨ ਖਾ ਰਹੀ ਹਾਂ। ਕਿੱਤੀ ਚਖੋਂ ਸਾਡੜੇ, ਸਾਡੜੇ ਸਵਾਦਲੇ ਭੋਜਨ, ਕਿੱਤੀ ਵੇਸ ਕਰਿਓ, ਅਤੇ ਅਨੇਕਾਂ ਹੀ ਸੋਹਣੇ ਪਹਿਰਾਵੇ ਪਾ ਰਹੀ ਹਾਂ। ਪਿਰ ਬਿਨ ਜੋਬਨ ਬਾਦ ਗਇਮ, ਪਰ ਇਹਨਾਂ ਅਨੇਕਾਂ ਹੀ ਸਵਾਦਲੇ ਭੋਜਨਾਂ ਦੇ ਖਾਣ ਤੋਂ ਬਾਅਦ ਵੀ, ਅਨੇਕਾਂ ਹੀ ਸੋਹਣੇ ਸੋਹਣੇ ਪਹਿਰਾਵੇ ਪਹਿਨਣ ਤੋਂ ਬਾਅਦ ਵੀ, ਪਿਰ ਬਿਨ ਜੋਬਨ ਬਾਦ ਗਇਮ, ਪਿਰ ਤੋਂ ਬਿਨਾ, ਉਸ ਪਿਰ ਪਤੀ ਤੋਂ ਬਿਨਾ, ਉਸ ਵਾਹਿਗੁਰੂ ਪਤੀ ਤੋਂ ਬਿਨਾ ਇਹ ਜੋਬਨ ਜੋ ਹੈ, ਇਹ ਜਵਾਨੀ ਜੋ ਹੈ, ਇਹ ਵਿਅਰਥ ਹੀ ਜਾ ਰਹੀ ਹੈ। ਪਿਰ ਬਿਨ ਜੋਬਨ ਬਾਦ, ਬਾਦ ਵਿਅਰਥ। ਪਿਰ ਤੋਂ ਬਿਨਾ, ਉਸ ਵਾਹਿਗੁਰੂ ਪਤੀ ਤੋਂ ਬਿਨਾ ਇਹ ਜਵਾਨੀ ਜੋ ਹੈ, ਇਹ ਵਿਅਰਥ ਹੀ ਜਾ ਰਹੀ ਹੈ। ਵਾਂਢੀ ਝੂਰੇਂਦੀ ਝੂਰਿਓ, ਵਾਂਢੀ, ਉਸ ਵਾਹਿਗੁਰੂ ਤੋਂ ਵਿਛੜੀ ਹੋਈ, ਉਸ ਵਾਹਿਗੁਰੂ ਤੋਂ ਵਿਛੜਨ ਕਰਕੇ ਮੈਂ ਸਦਾ ਝੂਰਦੀ ਰਹਿੰਦੀ ਹਾਂ। ਮੇਰਾ ਜੋ ਜੀਵਨ ਹੈ, ਇਹ ਝੂਰਦੀ ਦੁੱਖਾਂ ਦੇ ਵਿੱਚ ਹੀ ਬੀਤ ਰਿਹਾ ਹੈ। ਭਾਵੇਂ ਮੈਨੂੰ ਬਥੇਰੇ ਅਨੇਕਾਂ ਹੀ ਸੋਹਣੇ ਸੋਹਣੇ ਸਵਾਦਲੇ ਭੋਜਨ ਮਿਲ ਰਹੇ ਹਨ, 36 ਪ੍ਰਕਾਰ ਦੇ ਭੋਜਨ ਮਿਲ ਰਹੇ ਹਨ, ਸੋਹਣੇ ਸੋਹਣੇ ਮੈਂ ਵੇਸ ਕਰਦੀ ਹਾਂ, ਪਰ ਉਸ ਵਾਹਿਗੁਰੂ ਪਤੀ ਤੋਂ ਵਿਛੜੀ ਹੋਣ ਦੇ ਕਾਰਨ ਮੇਰੀ ਜਵਾਨੀ ਜੋ ਹੈ ਉਹ ਵਿਅਰਥ ਜਾ ਰਹੀ ਹੈ ਅਤੇ ਮੇਰੀ ਇਹ ਜੀਵਨ ਜ਼ਿੰਦਗੀ ਜੋ ਹੈ ਇਹ ਝੂਰਦੀ ਹੋਈ ਦੁੱਖਾਂ ਦੇ ਵਿੱਚ ਹੀ ਲੰਘ ਰਹੀ ਹੈ, ਕਿਉਂਕਿ ਪ੍ਰਭੂ ਪਤੀ ਦਾ ਮਿਲਾਪ ਨਹੀਂ ਹੋਇਆ। ਸੱਚੇ ਸੰਦਾ ਸੱਦੜਾ ਸੁਣੀਐ ਗੁਰ ਵਿਚਾਰ। ਸੱਚੇ ਸੱਚਾ ਬਹਿਣਾ ਨਦਰੀ ਨਦਰ ਪਿਆਰ। ਸੱਚੇ ਸੰਦਾ ਸੱਦੜਾ, ਸੱਚੇ ਉਹ ਵਾਹਿਗੁਰੂ ਜੋ ਸੱਚਾ ਹੈ, ਸਦਾ ਹੀ ਰਹਿਣ ਵਾਲਾ ਹੈ। ਸੰਦਾ ਉਸ ਦਾ, ਸੱਦੜਾ ਸੱਦਾ, ਕਿਸੇ ਨੂੰ ਸੱਦਾ ਦੇਣਾ, ਕਿਸ ਦਾ ਸੁਨੇਹਾ। ਪਰ ਜੋ ਸੱਦੜਾ ਸ਼ਬਦ ਹੈ ਇਹ ਇੱਕ ਅਲਪਾਰਥਕ ਨਾਮ ਬਣ ਜਾਂਦਾ ਹੈ, ਇਸ ਦਾ ਬਣ ਜਾਂਦਾ ਹੈ ਕਿ ਪਿਆਰਾ ਸੁਨੇਹਾ, ਸੋਹਣਾ ਸੁਨੇਹਾ। ਸੱਚੇ ਸੰਦਾ ਸੱਦੜਾ ਸੁਣੀਐ ਗੁਰ ਵਿਚਾਰ। ਉਸ ਸਦਾ ਰਹਿਣ ਵਾਲੇ ਵਾਹਿਗੁਰੂ ਦਾ ਪਿਆਰਾ ਸੁਨੇਹਾ ਜੋ ਹੈ ਗੁਰ ਵਿਚਾਰ, ਸਤਿਗੁਰੂ ਦੀ ਬਾਣੀ ਦੇ ਵਿਚਾਰ ਦੇ ਰਾਹੀਂ ਸੁਣਿਆ ਜਾ ਸਕਦਾ ਹੈ। ਸਤਿਗੁਰੂ ਜੀ ਦੀ ਬਾਣੀ, ਸਤਿਗੁਰੂ ਜੀ ਦਾ ਸ਼ਬਦ, ਉਸ ਤੇ ਵਿਚਾਰ ਕਰਕੇ ਉਹ ਵਾਹਿਗੁਰੂ ਦਾ ਜੋ ਸਦਾ ਰਹਿਣ ਵਾਲਾ ਹੈ, ਉਸ ਦਾ ਜੋ ਸੱਦੜਾ, ਸੋਹਣਾ ਸੱਦੜਾ ਹੈ, ਉਹ ਸਤਿਗੁਰੂ ਦੀ ਬਾਣੀ ਦੀ ਵਿਚਾਰ ਦੇ ਰਾਹੀਂ ਹੀ ਸੁਣਿਆ ਜਾ ਸਕਦਾ ਹੈ, ਉਸ ਦੇ ਨਾਲ ਹੀ ਸੁਣਿਆ ਜਾਂਦਾ ਹੈ। ਕਿਉਂਕਿ ਜੇ ਸਤਿਗੁਰੂ ਜੀ ਦੀ ਜੋ ਬਾਣੀ ਹੈ ਇਹ ਸਾਰੀ ਹੀ ਉਸ ਵਾਹਿਗੁਰੂ ਦੇ ਸੱਦੜੇ ਹੀ ਹਨ, ਪਿਆਰੇ ਸੁਨੇਹੇ ਹੀ ਹਨ। ਇਹ ਸਾਰੀ ਬਾਣੀ ਉਸ ਵਾਹਿਗੁਰੂ ਦੇ ਸੁਨੇਹਿਆਂ ਦੇ ਨਾਲ ਭਰੀ ਹੋਈ ਹੈ। ਇਹ ਪਿਆਰੇ ਵਾਹਿਗੁਰੂ ਦੇ ਸੱਦੜੇ ਹਨ। ਇਸ ਕਰਕੇ ਉਸ ਵਾਹਿਗੁਰੂ ਦਾ ਜੋ ਸੋਹਣਾ ਸੱਦੜਾ ਹੈ, ਪਿਆਰਾ ਸੁਨੇਹਾ ਹੈ, ਉਹ ਸਤਿਗੁਰੂ ਦੀ ਬਾਣੀ ਦੇ ਵਿਚਾਰ ਦੇ ਰਾਹੀਂ ਸੁਣਿਆ ਜਾਂਦਾ ਹੈ। ਸੱਚੇ ਸੱਚਾ ਬਹਿਣਾ ਨਦਰੀ ਨਦਰ ਪਿਆਰ। ਜੇਕਰ ਸਤਿਗੁਰੂ ਦੀ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਸੱਦੜੇ ਨੂੰ, ਪਿਆਰੇ ਸੁਨੇਹੇ ਨੂੰ ਸੁਣਿਆ ਜਾਵੇ, ਤਾਂ ਫਿਰ ਇਸ ਤਰ੍ਹਾਂ ਸੁਣਨ ਦੇ ਨਾਲ ਸੱਚੇ ਸੱਚਾ ਬਹਿਣਾ, ਸੱਚੇ ਉਹ ਵਾਹਿਗੁਰੂ ਜੋ ਸਦਾ ਹੀ ਸੱਚ ਹੈ, ਸਦਾ ਹੀ ਰਹਿਣ ਵਾਲਾ ਹੈ, ਉਸ ਦੇ ਨਾਲ ਫਿਰ ਸੱਚਾ ਬਹਿਣਾ, ਬਹਿਣਾ ਸੰਗ, ਬਹਿਣਾ ਉੱਠਣ ਜਿਸ ਨੂੰ ਕਹਿੰਦੇ ਹਨ, ਬਹਿਣ ਉੱਠਣ, ਸੰਗ ਹੋ ਜਾਣਾ। ਫਿਰ ਉਸ ਸੱਚੇ ਦੇ ਨਾਲ ਸਦਾ ਲਈ ਹੀ ਸੰਗ ਹੋ ਜਾਂਦਾ ਹੈ, ਸਦਾ ਲਈ ਹੀ ਮਿਲਾਪ ਹੋ ਜਾਂਦਾ ਹੈ। ਨਦਰੀ ਨਦਰ, ਨਦਰੀ ਉਹ ਵਾਹਿਗੁਰੂ ਜੋ ਨਦਰ ਕਰਨ ਵਾਲਾ ਹੈ, ਜੋ ਨਦਰ ਬਖਸ਼ਿਸ਼ ਕਰਦਾ ਹੈ। ਨਦਰੀ ਨਦਰ, ਅਤੇ ਉਸ ਵਾਹਿਗੁਰੂ ਦੀ ਨਦਰ, ਉਹ ਨਦਰੀ ਹੈ, ਬਖਸ਼ਿਸ਼ ਕਰਨ ਵਾਲਾ ਹੈ, ਉਸ ਦੀ ਫਿਰ ਵਾਹਿਗੁਰੂ ਦੀ ਨਦਰ ਹੋ ਜਾਂਦੀ ਹੈ, ਉਸ ਦੀ ਮਿਹਰ ਦੀ ਬਖਸ਼ਿਸ਼ ਹੋ ਜਾਂਦੀ ਹੈ। ਜਦੋਂ ਸਤਿਗੁਰੂ ਦੀ ਬਾਣੀ ਦੇ ਰਾਹੀਂ ਅਸੀਂ ਸਤਿਗੁਰੂ ਦੀ ਬਾਣੀ ਦੇ ਰਾਹੀਂ ਵਿਚਾਰ ਕਰਦੇ ਹਾਂ, ਵਿਚਾਰ ਕਰਕੇ ਉਸ ਵਾਹਿਗੁਰੂ ਦੇ ਸੱਦੜਾ ਜੋ ਪਿਆਰਾ ਸੁਨੇਹਾ ਹੈ ਉਸ ਦੇ ਨਾਲ ਜੁੜਦੇ ਹਾਂ, ਫਿਰ ਉਹ ਵਾਹਿਗੁਰੂ ਦੇ ਨਾਲ ਸਦਾ ਲਈ ਸੰਗ ਪ੍ਰਾਪਤ ਹੋ ਜਾਂਦਾ ਹੈ, ਸਦਾ ਲਈ ਮਿਲਾਪ ਹੋ ਜਾਂਦਾ ਹੈ। ਅਤੇ ਉਹ ਵਾਹਿਗੁਰੂ ਜੋ ਨਦਰੀ ਹੈ, ਜੋ ਨਦਰ ਕਰਨ ਵਾਲਾ ਹੈ, ਉਸ ਦੀ ਫਿਰ ਨਦਰ ਹੋ ਜਾਂਦੀ ਹੈ। ਪਿਆਰ, ਅਤੇ ਉਹ ਵਾਹਿਗੁਰੂ ਜੋ ਨਦਰੀ ਹੈ, ਨਦਰ ਕਰਨ ਵਾਲਾ ਹੈ, ਉਸ ਦੇ ਪਿਆਰ ਦੇ ਵਿੱਚ ਫਿਰ ਲੀਨ ਹੋ ਜਾਈਦਾ ਹੈ। ਗਿਆਨੀ ਅੰਜਨ ਸੱਚ ਕਾ ਦੇਖੈ ਦੇਖਣ ਹਾਰ। ਗਿਆਨੀ ਉਹ ਜੋ ਜਿਸ ਦੀ ਉਸ ਵਾਹਿਗੁਰੂ ਦੇ ਨਾਲ ਪੂਰੀ ਸਾਂਝ ਪੈ ਗਈ ਹੈ, ਜਿਸ ਨੂੰ ਉਸ ਵਾਹਿਗੁਰੂ ਦਾ ਪੂਰਾ ਗਿਆਨ ਹੋ ਗਿਆ ਹੈ, ਉਹ ਹੈ ਗਿਆਨੀ। ਗਿਆਨੀ ਅੰਜਨ ਸੱਚ ਕਾ, ਜੋ ਗਿਆਨੀ ਹੋ ਗਿਆ ਹੈ, ਜਿਸ ਨੂੰ ਉਸ ਵਾਹਿਗੁਰੂ ਦੇ ਨਾਲ ਪਿਆਰ ਹੋ ਗਿਆ ਹੈ, ਜਿਸ ਨੂੰ ਉਸ ਵਾਹਿਗੁਰੂ ਦੇ ਨਾਲ ਜਿਸ ਦੀ ਸਾਂਝ ਪੈ ਗਈ ਹੈ, ਉਹ ਫਿਰ ਅੰਜਨ ਸੱਚ ਕਾ, ਅੰਜਨ ਸੁਰਮਾ, ਉਹ ਸੱਚੇ ਨਾਮ ਦਾ ਹੀ ਸੁਰਮਾ ਪਾਉਂਦਾ ਹੈ। ਸੱਚੇ ਨਾਮ ਦਾ ਹੀ ਸੁਰਮੇ ਦੇ ਨਾਲ ਆਪਣੀਆਂ ਅੱਖਾਂ ਨੂੰ ਅਗਿਆਨਤਾ ਤੋਂ ਕੱਢ ਕੇ ਗਿਆਨ ਦੇ ਵਿੱਚ ਲੈ ਆਉਂਦਾ ਹੈ। ਗਿਆਨੀ ਅੰਜਨ ਸੱਚ ਕਾ ਦੇਖੈ ਦੇਖਣ ਹਾਰ, ਦੇਖਣ ਹਾਰ ਜੋ ਇਸ ਸਾਰੀ ਸ੍ਰਿਸ਼ਟੀ ਦੀ ਸੰਭਾਲ ਕਰਦਾ ਹੈ, ਫਿਰ ਉਸ ਨੂੰ ਦੀਦਾਰ ਹੋ ਜਾਂਦੇ ਹਨ। ਦੇਖੈ ਦੇਖਣਾ, ਜਿਹੜਾ ਗਿਆਨੀ ਜੋ ਹੈ, ਜਿਸ ਨੇ ਉਸ ਵਾਹਿਗੁਰੂ ਦੇ ਨਾਲ ਸਾਂਝ ਪਾ ਲਈ, ਜਦੋਂ ਉਹ ਸੱਚ ਨਾਮ ਦਾ, ਉਸ ਵਾਹਿਗੁਰੂ ਦੇ ਨਾਮ ਦਾ ਸੁਰਮਾ ਪਾਉਂਦਾ ਹੈ, ਫਿਰ ਉਹ ਵਾਹਿਗੁਰੂ ਜੋ ਸਾਰਿਆਂ ਦੀ ਸੰਭਾਲ ਕਰਦਾ ਹੈ, ਉਸ ਦੇ ਦੀਦਾਰ ਕਰ ਲੈਂਦਾ ਹੈ। ਗੁਰਮੁਖ ਬੂਝੈ ਜਾਣੀਐ ਹਉਮੈ ਗਰਭ ਨਿਵਾਰ। ਗੁਰਮੁਖ ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆ ਗਿਆ, ਜਿਹੜਾ ਵੀ ਮਨੁੱਖ ਫਿਰ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਇਸ ਗੱਲ ਨੂੰ ਬੁੱਝ ਲੈਂਦਾ ਹੈ। ਗੱਲ ਨੂੰ ਬੁੱਝਣਾ ਕਿਹੜੀ ਗੱਲ? ਕਿ ਜਿਹੜਾ ਉਸ ਵਾਹਿਗੁਰੂ ਦੇ ਨਾਲ ਸਾਂਝ ਪਾ ਲੈਂਦਾ ਹੈ ਅਤੇ ਸੱਚੇ ਨਾਮ ਦਾ ਸੁਰਮਾ ਪਾਉਂਦਾ ਹੈ, ਇਸ ਗੱਲ ਨੂੰ ਸਮਝ ਲੈਂਦਾ ਹੈ, ਅਰਥਾਤ ਸੱਚੇ ਨਾਮ ਦੇ ਨਾਲ ਜੋ ਜੁੜ ਜਾਂਦਾ ਹੈ, ਇਸ ਗੱਲ ਨੂੰ ਜੋ ਮਨੁੱਖ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਸਮਝ ਲੈਂਦਾ ਹੈ, ਬੁੱਝ ਲੈਂਦਾ ਹੈ, ਹਉਮੈ ਗਰਭ ਨਿਵਾਰ, ਅਤੇ ਹਉਮੈ ਅਤੇ ਗਰਭ ਨੂੰ ਨਿਵਾਰ ਦਿੰਦਾ ਹੈ। ਫਿਰ ਇਹੋ ਜਿਹਾ ਮਨੁੱਖ ਜੋ ਹੈ, ਗੁਰਮੁਖ ਬੂਝੈ ਜਾਣੀਐ, ਜਾਣੀਐ, ਫਿਰ ਉਸ ਦੀ ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ ਉਹ ਜਾਣਿਆ ਜਾਂਦਾ ਹੈ, ਅਰਥਾਤ ਉਸ ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ ਉਹ ਫਿਰ ਆਦਰ ਪਾਉਂਦਾ ਹੈ। ਤਉ ਭਾਵਣ ਤਉ ਜੇਹੀਆਂ ਮੂੰਹ ਜੇਹੀਆਂ ਕੀਤੀਆਂ। ਤੇ ਵਾਹਿਗੁਰੂ ਜੀਓ, ਤਉ ਭਾਵਨ ਜੋ ਤੈਨੂੰ ਚੰਗੀਆਂ ਲੱਗਦੀਆਂ ਹਨ, ਤਉ ਜੇਹੀਆਂ, ਉਹ ਫਿਰ ਤੇਰੇ ਵਰਗੀਆਂ ਹੀ ਹੋ ਜਾਂਦੀਆਂ ਹਨ। ਉਹ ਜੀਵ ਇਸਤਰੀਆਂ ਜੋ ਤੈਨੂੰ ਚੰਗੀਆਂ ਲੱਗਦੀਆਂ ਹਨ, ਉਹ ਫਿਰ ਤੇਰੇ ਵਰਗੀਆਂ ਹੀ ਹੋ ਜਾਂਦੀਆਂ ਹਨ। ਉਸ ਨੂੰ ਚੰਗੇ ਕੌਣ ਲੱਗਦੇ ਹਨ? ਕਿਉਂਕਿ ਸਤਿਗੁਰੂ ਜੀ ਦੀ ਆਸਾ ਦੀ ਵਾਰ ਦੇ ਵਿੱਚ ਉਪਦੇਸ਼ ਕਰਦੇ ਹਨ, ਭਗਤ ਤੇਰੇ ਮਨ ਭਾਵੰਦੇ, ਭਗਤ ਤੇਰੇ ਮਨ ਭਾਵੰਦੇ, ਦਰ ਸੋਹਣ ਕੀਰਤ ਗਾਵੰਦੇ। ਨਾਨਕ ਕਰਮਾ ਬਾਹਰੇ, ਦਰ ਢੋ ਨਾ ਲੈਣੀ ਧਾਵੰਦੇ।
ਭਗਤ ਤੇਰੇ ਮਨ ਭਾਵਦੇ। ਭਗਤ ਜੋ ਹਨ, ਜੋ ਭਗਤੀ ਦੇ ਨਾਲ ਜੁੜੇ ਹੋਏ ਹਨ, ਉਹੀ ਤੇਰੇ ਮਨ ਦੇ ਵਿੱਚ ਚੰਗੇ ਲੱਗਦੇ ਹਨ, ਉਹੀ ਤੈਨੂੰ ਭਾਉਂਦੇ ਹਨ। ਕਿਉਂਕਿ ਭਗਤ ਤੇਰੇ ਮਨ ਭਾਵਦੇ, ਦਰ ਸੋਹਨ ਕੀਰਤ ਗਾਵਦੇ। ਕਿਉਂਕਿ ਉਹ ਤੇਰੀ ਕੀਰਤੀ ਕਰਦੇ ਹਨ, ਤੇਰੇ ਗੁਣ ਗਾਉਂਦੇ ਹਨ, ਤੇਰੀਆਂ ਸਿਫਤ ਸਲਾਹਾਂ ਕਰਦੇ ਹਨ। ਇਸ ਕਰਕੇ ਵਾਹਿਗੁਰੂ ਉਹ ਭਗਤ ਤੈਨੂੰ ਭਾਉਂਦੇ ਹਨ। ਤੋ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਤਉ ਭਾਵਨ ਤਉ ਜੇਹੀਆਂ, ਜਿਹੜੀਆਂ ਜੀਵ ਇਸਤਰੀਆਂ ਤੈਨੂੰ ਚੰਗੀਆਂ ਲੱਗਦੀਆਂ ਹਨ, ਉਹ ਫਿਰ ਤੇਰੇ ਵਰਗੀਆਂ ਹੀ ਹੋ ਜਾਂਦੀਆਂ ਹਨ। ਉਸ ਨੂੰ ਉਹ ਚੰਗੀਆਂ ਲੱਗਦੀਆਂ ਹਨ ਜੋ ਉਸ ਵਾਹਿਗੁਰੂ ਦੀ ਕੀਰਤੀ ਕਰਦੀਆਂ ਹਨ, ਉਸ ਵਾਹਿਗੁਰੂ ਦੇ ਗੁਣ ਗਾਉਂਦੀਆਂ ਹਨ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦੀਆਂ ਹਨ, ਜੋ ਸਤਿਗੁਰੂ ਦੀ ਅੰਮ੍ਰਿਤਮਈ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੀ ਸਿਫਤ ਸਲਾਹਾਂ ਕਰਦੀਆਂ ਹਨ। ਉਹ ਹੀ ਜੀਵ ਇਸਤਰੀਆਂ ਉਸ ਵਾਹਿਗੁਰੂ ਨੂੰ ਭਾਉਂਦੀਆਂ ਹਨ। ਫਿਰ ਇਹੋ ਜਿਹੀਆਂ ਜੀਵ ਇਸਤਰੀਆਂ ਉਸ ਵਾਹਿਗੁਰੂ ਵਰਗੀਆਂ ਹੀ ਹੋ ਜਾਂਦੀਆਂ ਹਨ। ਮੂੰਹ ਜਿਹੀਆਂ ਕੀਤੀਆਂ, ਪਰ ਮੇਰੇ ਵਰਗੀਆਂ ਅਨੇਕਾਂ ਹੀ ਹਨ ਜੋ ਤੇਰੀ ਭਗਤੀ ਦੇ ਨਾਲ ਨਹੀਂ ਜੁੜੀਆਂ ਹੋਈਆਂ, ਤੇਰੀ ਨਦਰ ਬਖਸ਼ਿਸ਼ ਤੋਂ ਬਾਹਰ ਹਨ। ਇਹੋ ਜਿਹੀਆਂ ਮੇਰੇ ਵਰਗੀਆਂ ਅਨੇਕਾਂ ਹੀ ਹਨ। ਨਾਨਕ ਨਾ ਨਾ ਵਿਛੜੈ ਤਿਨ ਸੱਚੈ ਰਤੜੀਆਂ। ਸੱਚੈ ਉਸ ਵਾਹਿਗੁਰੂ ਦੇ ਰੰਗ ਦੇ ਵਿੱਚ ਜੋ ਰਤੜੀਆਂ ਹੋਈਆਂ ਹਨ, ਤਿਨ ਸੱਚੈ ਰਤੜੀਆਂ। ਹੇ ਨਾਨਕ, ਜੋ ਜੀਵ ਇਸਤਰੀਆਂ ਉਸ ਵਾਹਿਗੁਰੂ ਦੇ ਰੰਗ ਦੇ ਵਿੱਚ ਰਤੀਆਂ ਹੋਈਆਂ ਹਨ, ਉਸ ਵਾਹਿਗੁਰੂ ਦੇ ਨਾਮ ਦੇ ਵਿੱਚ ਰੰਗੀਆਂ ਹੋਈਆਂ ਹਨ, ਨਾ ਨਾ ਵਿਛੜੈ, ਉਹਨਾਂ ਨੂੰ ਕਦੇ ਵੀ ਉਹ ਪਰਮਾਤਮਾ ਹਿਰਦੇ ਦੇ ਵਿੱਚੋਂ ਫਿਰ ਭੁੱਲਦਾ ਨਹੀਂ ਹੈ। ਉਹ ਸਦੀਆਂ ਸਦਾ ਹੀ ਉਸ ਵਾਹਿਗੁਰੂ ਦੇ ਨਾਲ ਜੁੜੀਆਂ ਰਹਿੰਦੀਆਂ ਹਨ, ਜਿਹੜੀਆਂ ਜੀਵ ਇਸਤਰੀਆਂ ਉਸ ਵਾਹਿਗੁਰੂ ਦੇ ਨਾਮ ਰੰਗ ਦੇ ਨਾਲ ਰੰਗੀਆਂ ਹੋਈਆਂ ਹਨ। ਇਸ ਕਰਕੇ ਸਤਿਗੁਰੂ ਜੀ ਦਾ ਉਪਦੇਸ਼ ਹੈ, ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ। ਜਿਨ ਕੇ ਚੋਲੇ, ਚੋਲੇ ਸਰੀਰ, ਇਹ ਜੀਵਨ ਜੋ ਹੈ ਜਿਨ੍ਹਾਂ ਦਾ ਵਾਹਿਗੁਰੂ ਦੇ ਪ੍ਰੇਮ ਦੇ ਰੰਗ ਦੇ ਨਾਲ ਰਤਿਆ ਹੋਇਆ ਹੈ, ਉਹਨਾਂ ਦੇ ਕੋਲ ਹੀ ਫਿਰ ਕੰਤ ਆਉਂਦਾ, ਉਹਨਾਂ ਦੇ ਹਿਰਦੇ ਵਿੱਚ ਕੰਤ ਵਸ ਜਾਂਦਾ ਹੈ, ਉਹਨਾਂ ਦੇ ਹਿਰਦੇ ਵਿੱਚ ਉਸ ਵਾਹਿਗੁਰੂ ਦਾ ਵਾਸਾ ਹੋ ਜਾਂਦਾ ਹੈ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ। ਉਹਨਾਂ ਦੇ ਕੋਲ ਹੀ ਕੰਤ ਵਸਦਾ ਹੈ, ਉਹਨਾਂ ਦੇ ਹਿਰਦੇ ਦੇ ਵਿੱਚ ਹੀ ਕੰਤ ਵਸਦਾ ਹੈ, ਜਿਨ੍ਹਾਂ ਦੇ ਸਰੀਰ ਰੂਪੀ ਚੋਲੇ, ਇਹ ਜੀਵਨ ਜੋ ਹੈ, ਇਹ ਨਾਮ ਰੰਗ ਦੇ ਨਾਲ ਰੰਗਿਆ ਗਿਆ ਹੈ। ਇਸੇ ਕਰਕੇ ਸਤਿਗੁਰੂ ਇੱਥੇ ਉਪਦੇਸ਼ ਕਰਦੇ ਹਨ, ਨਾਨਕ ਨਾ ਨਾ ਵਿਛੋੜੈ ਤਿਨ ਸੱਚੇ ਰਤੜੀਆਂ। ਜਿਹੜੇ ਉਸ ਵਾਹਿਗੁਰੂ ਦੇ ਨਾਮ ਰੰਗ ਦੇ ਵਿੱਚ ਰਤੀਆਂ ਗਈਆਂ ਹਨ, ਉਹਨਾਂ ਨੂੰ ਫਿਰ ਉਹ ਵਾਹਿਗੁਰੂ ਕਦੀ ਵੀ ਨਹੀਂ ਭੁੱਲਦਾ, ਉਹਨਾਂ ਦੇ ਹਿਰਦੇ ਵਿੱਚ ਉਹ ਵਾਹਿਗੁਰੂ ਸਦਾ ਹੀ ਵਸਦਾ ਹੈ। ਸਤਿਗੁਰੂ ਕਿਰਪਾ ਕਰਨ, ਆਪਣੇ ਨਾਮ ਦੀ ਬਖਸ਼ਿਸ਼ ਕਰਨ, ਤਾਂ ਜੋ ਸਾਡਾ ਵੀ ਇਹ ਜਨਮ ਜੋ ਹੈ ਇਹ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।